ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਜ਼ਹਿਰੀਲੀ ਸ਼ਰਾਬ ਦੇ ਨਾਲ ਅੱਜ ਅੰਮ੍ਰਿਤਸਰ ਦਹਿਲ ਉੱਠਿਆ। ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਵੱਧ ਗਈ, ਚੌਦਾਂ ਤੋਂ ਵੱਧ ਕੇ ਇਹ ਹੁਣ ਸਤਾਰਾਂ ਹੋ ਚੁੱਕੀ ਹੈ। ਮ੍ਰਿਤਕਾਂ ਦੀ ਗਿਣਤੀ ਹੁਣ ਸਤਾਰਾਂ ਹੋ ਚੁੱਕੀ ਹੈ। ਹੁਣ ਤੱਕ ਨੌ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਲੀ ਸ਼ਰਾਬ ਨੂੰ ਲੈ ਕੇ ਐਕਸ਼ਨ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ਰਾਬ ਮਾਮਲੇ ਤੇ ਸੀਐਮ ਮਾਨ ਨੇ ਐਕਸ ਤੇ ਪੋਸਟ ਵੀ ਸਾਂਝੀ ਕੀਤੀ। ਉਹਨਾਂ ਨੇ ਲਿਖਿਆ ਕਿ ਜ਼ਹਿਰੀਲੀ ਸ਼ਰਾਬ ਦੇ ਵਪਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਐਸਜੀਪੀਸੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਨੇ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧਰਤੀ ਤੇ ਯੋਧੇ ਪੈਦਾ ਹੋਏ ਨੇ, ਉੱਥੇ ਮਨ ਨੂੰ ਬਹੁਤ ਦੁੱਖ ਹੋਇਆ। ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਤੋਂ ਛੇਤੀ ਤੋਂ ਛੇਤੀ ਨਸ਼ਾ ਖਤਮ ਹੋਵੇ। ਮਜੀਠਾ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਲਗਾਤਾਰ ਭਖਿਆ ਹੋਇਆ ਹੈ। ਵਿਧਾਇਕ ਗਨੀਵ ਕੌਰ ਅੱਜ ਪਿੰਡ ਮਜੀਠਾ ਪਹੁੰਚੇ। ਐਮਐਲਏ ਨੇ ਪੀੜਿਤ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ। ਪੀੜਿਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਨੇ ਪੀੜਿਤ ਪਰਿਵਾਰ ਦੇ ਲਈ ਪੱਚੀ ਪੱਚੀ ਲੱਖ ਰੁਪਏ ਦੀ ਆਰਥਿਕ ਸਹਾਇਤਾ ਤੇ ਇੱਕ ਸਰਕਾਰੀ ਨੌਕਰੀ ਦੇਣ ਦੀ ਮੰਗ ਵੀ ਕੀਤੀ। ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡ ਮਾਰਦੀ ਕਲਾ ਪਹੁੰਚੇ। ਇੱਥੇ ਤਿੰਨ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਸਤਾਰਾਂ ਲੋਕਾਂ ਦੀ ਮੌਤ ਹੋ ਗਈ ਹੈ। ਬਾਜਵਾ ਨੇ ਕਿਹਾ ਕਿ ਅਸੀਂ ਹਰਪਾਲ ਸਿੰਘ ਚੀਮਾ ਤੋਂ ਅਸਤੀਫਾ ਮੰਗਦੇ ਹਾਂ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਦੀ ਜ਼ਿੰਮੇਵਾਰੀ ਸੀ। ਉਹਨਾਂ ਨੇ ਕਿਹਾ ਕਿ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਸ਼ਰਾਬ ਇੰਨੇ ਲੰਬੇ ਸਮੇਂ ਤੋਂ ਵਿਕ ਰਹੀ ਸੀ ਤਾਂ ਸਰਕਾਰ ਚੁੱਪ ਕਿਉਂ ਬੈਠੀ ਸੀ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਡਾਇਰੈਕਟ ਰਿਸਪੌਂਸਿਬਿਲਿਟੀ ਆਪ ਦੀ ਸਰਕਾਰ ਦੀ ਹੈ। ਹੁਣ ਤੇ ਸਾਰੇ ਅਫੀਸ਼ੀਅਲ ਦੱਸ ਰਹੇ ਨੇ ਅਸੀਂ ਬੰਦੇ ਗ੍ਰਿਫਤਾਰ ਕਰ ਲਏ ਨੇ। ਸਾਡਾ ਕਹਿਣਾ ਕਿ ਕਈ ਸਾਲਾਂ ਦੀ ਇਹ ਚੀਜ਼ ਵਿਕ ਰਹੀ ਹੈ, ਉਦੋਂ ਅਜੇ ਤੱਕ ਕਿਉਂ ਇਹਨਾਂ ਨੂੰ ਬੰਦ ਨਹੀਂ ਕੀਤਾ? ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਹੈ, ਉਹਦਾ ਮਕਸਦ ਕੀ ਹੋਇਆ? ਅੱਜ ਗਰਾਊਂਡ ਰਿਐਲਿਟੀਜ਼ ਤੁਹਾਨੂੰ ਪਤਾ ਲੱਗ ਗਈਆਂ। ਇੱਕ ਰਾਤ ਦੇ ਵਿੱਚ ਮਜੀਠੇ ਹਲਕੇ 'ਚ ਸੋਲਾਂ ਆਦਮੀਆਂ ਦੀ ਮੌਤਾਂ ਹੋ ਚੁੱਕੀਆਂ ਨੇ, ਅੱਠ ਤੋਂ ਦਸ ਕ੍ਰਿਟੀਕਲ ਹਾਲਤ 'ਚ ਪਏ। ਤਾਂ that means it's a complete failed government. ਇਹਨਾਂ ਦੀ ਇੰਟੈਲੀਜੈਂਸ ਕਿੱਥੇ ਸੀ? ਆ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੋ ਰਿਹਾ ਜੀ। ਇਸ ਤੋਂ ਵੱਡੀ ਅਨਫੋਰਚੂਨੇਟ ਗੱਲ ਕੀ, ਗਰੀਬ ਲੋਕ ਨੇ ਵਿਚਾਰੇ ਸਾਰੇ।
ਜਾਲੀ ਸ਼ਰਾਬ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਪਟਿਆਲਾ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਪੁਲਿਸ ਨੇ ਛੇ ਸੌ ਲੀਟਰ ਐਥੇਨੋਲ ਜ਼ਬਤ ਕਰ ਲਿਆ ਹੈ। ਪੁਲਿਸ ਨੇ ਐਥੇਨੋਲ ਵਾਲੀ ਟਰੱਕ ਨੂੰ ਵੀ ਜ਼ਬਤ ਕੀਤਾ ਹੈ। ਦਿੱਲੀ ਤੋਂ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਪੰਜਾਬ ਲਿਆਏ ਜਾ ਰਹੇ ਸੀਗੇ। ਨਕਲੀ ਸ਼ਰਾਬ ਬਣਾਉਣ ਦੇ ਲਈ ਇਸ ਦਾ ਇਸਤੇਮਾਲ ਕੀਤਾ ਜਾ ਰਿਹਾ ਸੀ।
ਫਾਜ਼ਿਲਕਾ।
ਤਾਂ ਜ਼ਹਿਰੀਲੀ ਸ਼ਰਾਬ ਨੇ ਸਤਾਰਾਂ ਲੋਕਾਂ ਦੀ ਜਾਨ ਲੈ ਲਈ, ਤਸਕਰ ਗ੍ਰਿਫਤਾਰ ਹੋ ਗਏ ਨੇ। ਮਜੀਠਾ ਦੇ ਪਿੰਡ ਮਰੜੀ ਪਹੁੰਚੇ ਸੀਐਮ ਮਾਨ, ਪਰਿਵਾਰ ਦੇ ਨਾਲ ਐਲਾਨ ਕੀਤਾ ਮਿਲ ਕੇ। ਉਹਨਾਂ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਆ। ਮਜੀਠਾ ਦੇ ਵਿੱਚ ਲੋਕਾਂ ਦਾ ਕਾਲ ਬਣ ਕੇ ਜ਼ਹਿਰੀਲੀ ਸ਼ਰਾਬ ਵਿਕਰੀ ਸੀ। ਸੀਐਮ ਨੇ ਪਰਿਵਾਰ ਦੇ ਲਈ ਦਸ ਲੱਖ ਮੁਆਵਜ਼ੇ ਦਾ ਐਲਾਨ ਕੀਤਾ। ਮ੍ਰਿਤਕਾਂ ਦੇ ਪਰਿਵਾਰ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਕਿਸੇ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਕਿਹਾ, ਯੋਗਤਾ ਦੇ ਆਧਾਰ ਤੇ ਇੱਕ ਇੱਕ ਨੂੰ ਪਰਿਵਾਰਿਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇਗੀ। ਅਸੀਂ ਹੁਣ ਤੱਕ ਦਸ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਸੀਐਮ ਮਾਨ ਨੇ ਜਾਣਕਾਰੀ ਸਾਂਝੀ ਕੀਤੀ।
ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ, ਕਿ ਅਸੀਂ ਹੁਣ ਤੱਕ ਦਸ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੀ ਦੁਆਰੇ ਪਹੁੰਚ ਹੋਵੇ ਜਾਂ ਵਾਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਕੱਲੇ ਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। ਦਸ ਦਸ ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਉਹ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਐ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ ਦਸਵੀਂ ਬਾਰ੍ਹਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ। ਤੇ ਇੱਕ ਬੱਚੇ ਨੇ ਪਲੱਸ ਟੂ ਕੀਤੀ ਹੋਈ ਹੈ, ਨੌਕਰੀ ਤਾਂ ਉਹਨੂੰ ਦੇ ਸਕਦੇ ਹਾਂ ਉਹਨੇ, ਪਰ ਮੈਂ ਕਿਹਾ ਵੀ ਜੇ ਦੋ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ, ਫਿਰ ਅੱਗੇ ਜਾ ਜ਼ਿਆਦਾ ਚਾਂਸ ਤਰੱਕੀਆਂ ਦੇ ਵੀ ਰਹਿੰਦੇ ਆ। ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ, ਉਹ ਤੋਂ ਗਾਹਾਂ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ। ਛੇ ਸੌ ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ, ਮੈਥੇਨੋਲ ਸੀ ਇਹ। ਛੇ ਸੌ ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ। ਹੋਰ ਇਹ ਮੈਥੇਨੋਲ ਸੀ। ਕਈ ਵਾਰੀ ਉਹ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਬਹਿ ਜਾਂਦੇ, ਪਰ ਹੁਣ ਸਤਾਰਾਂ ਜਦੋਂ ਇਕੱਠੀਆਂ ਹੀ ਪਿੰਡਾਂ 'ਚ, ਚਾਰ ਪੰਜ ਪਿੰਡਾਂ 'ਚ ਹੋਈਆਂ, ਤਾਂ ਹੁਣ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ। ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ ਡੇਢ ਸੌ ਮੌਤਾਂ ਹੋਈਆਂ ਸੀ, ਬਿਲਕੁਲ ਸੇਮ ਲੱਛਣ ਉਹੀ ਨੇ। ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ, ਫਿਰ ਮੂੰਹ ਚੋਂ ਝੱਗ ਆਉਂਦੀ ਹੈ। ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲੇ ਨੌ ਵਜੇ ਤੱਕ ਬੈਠਾ ਰਿਹਾ, ਦਸ ਦਸ ਵਜੇ ਮੇਰੇ ਕੋਲੋਂ ਗਿਆ, ਨੌ ਵਜੇ ਮੇਰੇ ਕੋਲ ਆਇਆ ਸੀ, ਦਸ ਵਜੇ ਗਿਆ ਤੇ ਸ਼ਾਮ ਪੰਜ ਵਜੇ ਮੌਤ ਹੋ ਗਈ।
ਤਾਂ ਮਲੋਟ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਲੱਖਾਂ ਰੁਪਏ ਦੀ ਹੈਰੋਇਨ ਜ਼ਬਤ ਕੀਤੀ ਗਈ ਹੈ। ਹੈਰੋਇਨ ਦੇ ਨਾਲ-ਨਾਲ ਚਾਰ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਇਸ ਦੀ ਜਾਣਕਾਰੀ ਮੁੱਖ ਥਾਣਾ ਅਫਸਰ ਸਿਟੀ ਮਲੋਟ ਹਰਪ੍ਰੀਤ ਸਿੰਘ ਦੇ ਵੱਲੋਂ ਦਿੱਤੀ ਗਈ।
ਇਹ ਜੀ ਜੋ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਹੈ, ਜਿਹਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਐਨਡੀਪੀਐਸ ਐਕਟ ਤੇ ਸਖਤੀ ਨਾਲ ਕਾਰਵਾਈ ਕਰਨ ਦੇ ਦਿਸ਼ਾ ਨਿਰਦੇਸ਼ ਦਿੱਤੇ, ਜਿਹਦੇ ਤਹਿਤ ਅਸੀਂ ਚਾਰ ਨੌਜਵਾਨਾਂ ਨੂੰ ਅਰੈਸਟ ਕੀਤਾ ਜੀ। ਇਹਨਾਂ ਪਾਸੋਂ ਸਾਨੂੰ ਪੰਤਾਲੀ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਜੀ।
ਸਰ, ਇਹ ਕਿੱਥੋਂ ਉਹਨਾਂ ਦਾ ਬੈਕਵਰਡ ਫਾਰਵਰਡ ਲਿੰਕ ਕੋਈ ਪਤਾ ਚੱਲੇਗਾ?
ਹਾਂਜੀ, ਇਹਨਾਂ ਦੇ ਅਸੀਂ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਜੀ ਸਾਡੇ ਕੋਲ, ਤੇ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਜੋ ਵੀ ਇਹ ਪਿੱਛੋਂ ਲੈ ਕੇ ਆਉਂਦੇ ਆ ਤੇ ਅੱਗੇ ਜੋ ਸਪਲਾਈ ਕਰਦੇ ਆ।
ਇਹ ਸਰ ਆਪ ਵੀ ਨਸ਼ੇ ਦੇ ਆਦੀ ਹੈ?
ਨਹੀਂ ਜੀ, ਇਹ ਵੇਚਣ ਦਾ ਕੰਮ ਹੀ ਕਰਦੇ ਆ ਜੀ। ਇੱਕ ਮੁੰਡਾ ਅਰਸ਼ਦੀਪ ਹੈ ਤੇ ਪਹਿਲਾਂ ਵੀ ਇੱਕ ਐਫ ਆਈ ਆਰ ਦਰਜ ਹੈ ਜੀ, ਤਿਹੱਤਰ ਗ੍ਰਾਮ ਦੇ ਤੋਂ ਰਿਕਵਰੀ ਹੋਈ ਸੀ।
ਤਾਂ ਕਪੂਰਥਲਾ ਸੁਲਤਾਨਪੁਰ ਰੋਡ ਤੇ ਪਿੰਡ ਦਦਵਿੰਡੀ ਨੇੜੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਸੜਕ ਦੇ ਕਿਨਾਰੇ ਰੇਹੜੀ ਦੇ ਨਾਲ ਖੜੇ ਇੱਕ ਨੌਜਵਾਨ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਖਤਰਨਾਕ ਸੀ ਕਿ ਗੱਡੀ ਦੇ ਨਾਲ ਨੌਜਵਾਨ ਦਾ ਸਰੀਰ ਕਈ ਹਿੱਸਿਆਂ ਦੇ ਵਿੱਚ ਫਟ ਗਿਆ ਤੇ ਇਸ ਤੋਂ ਬਾਅਦ ਕਾਰ ਕੰਟਰੋਲ ਤੋਂ ਬਾਹਰ ਹੋ ਗਈ ਤੇ ਇੱਕ ਦਰਖਤ ਦੇ ਨਾਲ ਟਕਰਾ ਗਈ। ਇੱਕ ਚਸ਼ਮਦੀਦ ਗਵਾਹ ਦੇ ਮੁਤਾਬਕ ਕਾਰ ਬਹੁਤ ਤੇਜ਼ੀ ਰਫ਼ਤਾਰ ਦੇ ਨਾਲ ਚੱਲ ਰਹੀ ਸੀ, ਜਿਸ ਦੀ ਗਤੀ ਡੇਢ ਸੌ ਕਿਲੋਮੀਟਰ ਪ੍ਰਤੀ ਘੰਟੇ ਦੱਸੀ ਜਾ ਰਹੀ ਹੈ। ਹਾਦਸੇ ਦੇ ਵਿੱਚ ਨੌਜਵਾਨ ਤੇ ਕਾਰ ਡਰਾਈਵਰ ਦੋਨਾਂ ਦੀ ਹੀ ਮੌਤ ਹੋ ਗਈ ਹੈ। ਪੁਲਿਸ ਮਾਮਲੇ ਦੀ ਜਾਂਚ ਜੁਟੀ ਹੈ।
ਮੈਂ ਪਿੱਛੋਂ ਆਉਂਦਾ ਸੀਗਾ ਸਕੂਟੀ ਤੇ, ਤੇ ਮੈਂ ਦੇਖਿਆ ਵੀ ਗੱਡੀ ਬਹੁਤ ਅੰਧਾ ਧੁੰਦ, ਅੰਦਾਜ਼ਨ ਸੀ ਵੀ ਡੇਢ ਸੌ ਦੇ ਕਰੀਬ ਤੇਜ਼ ਬਹੁਤ ਜ਼ਿਆਦੀ ਸੀ। ਪਹਿਲਾਂ ਇਹਨੇ ਉਹ ਬੰਦਾ ਸੀਗਾ ਖੜਾ, ਉਹਦੇ 'ਚ ਮਾਰੀ ਆ। ਉਸ ਤੋਂ ਬਾਅਦ ਇੱਕ ਆ ਗੱਡੀ ਅਸੀਂ ਮਗਰੇ ਆਉਂਦੇ ਸੀ, ਮਗਰੇ ਕਿੱਕਰ 'ਚ ਵੱਜੀ ਇਹਦੇ ਕੋਲ, ਤੇ ਸ਼ਾਇਦ ਆਪ ਹੀ ਸ਼ਾਇਦ ਪਤਾ ਨਹੀਂ ਵੱਜਿਆ ਕਿ ਨਹੀਂ, ਮਰਨ ਕਰਾਂ ਇੱਥੇ ਬੁਰਾ ਹਾਲ ਸੀ ਇਹਦਾ ਜਿਹੜਾ ਚਲਾਉਣ ਵਾਲਾ ਸੀਗਾ।
ਤੇ ਅਸੀਂ ਮਗਰੇ ਸੀਗੇ, ਮਗਰੇ ਅੱਧੇ ਮਿੰਟ 'ਚ ਹੀ ਇਹ ਸਾਰਾ ਕੁਝ ਹੋ ਗਿਆ।
ਇੱਕ ਦੀ ਮੌਤ ਹੋਈ ਆ, ਜਿਹਦੀ ਮੌਤ ਹੋਈ ਆ ਕੌਣ ਸੀਗਾ?
ਉਹ ਦੱਸਦੇ ਆ ਵੀ ਤੋਤੀ ਦਾ, ਮੈਨੂੰ ਸਾਨੂੰ ਬਾਹਲਾ ਪੱਕਾ ਨਹੀਂ ਪਤਾ।
ਲੜਕਾ ਹੈ, ਲੜਕਾ ਜਿਸ ਦੀ ਮੌਤ ਹੋਈ ਹੈ?
ਕਹਿੰਦੇ ਆ ਉਹਦੇ ਇੱਕ ਮੁੰਡਾ ਤੇ ਕੁੜੀ ਆ।
ਠੀਕ ਆ।
ਹਾਂ, ਵਿਆਹ ਵਰਿਆ ਕਹਿੰਦੇ ਉਹਦਾ ਇੱਕ ਮੁੰਡਾ, ਉਹਦੇ ਘਰ ਦੇ ਸਾਰੇ ਇੱਥੇ ਆਏ ਹੋਏ ਆ।
ਕਿੰਨੇ ਸਵਾਰ ਸੀਗੇ ਗੱਡੀ ਦੇ ਵਿੱਚ, ਕਿੰਨੇ ਜਾਣੇ ਸੀਗੇ ਉਦੋਂ?
ਗੱਡੀ ਦੇ ਸਾਨੂੰ ਜੋ ਅਸੀਂ ਦੇਖਿਆ ਵਾ ਲਗਭਗ ਇੱਕੋ ਜਣਾ ਸੀਗਾ ਇਹ।
ਠੀਕ ਹੈ।
ਹਾਂ, ਦੇਖਣ ਮੁਤਾਬਕ ਮਤਲਬ ਤੇਜ਼ ਗੱਡੀ ਬਹੁਤ ਜ਼ਿਆਦੀ ਸੀ।
ਤੇ ਤੁਸੀਂ ਦੱਸਿਆ ਜਿਵੇਂ ਗੱਡੀ ਕਿੱਕਰ 'ਚ ਵੱਜੀ ਆ?
ਕਿ ਨਹੀਂ, ਪਹਿਲੋਂ ਗੱਡੀ ਉਹਦੇ 'ਚ ਵੱਜੀ ਆ ਮੁੰਡੇ 'ਚ, ਉਹ ਪਛੜੇ ਉਹਦੇ ਉੜ ਗਏ ਆ, ਬਾਅਦ 'ਚ ਇਹਦੇ ਕੋਲ ਗੱਡੀ ਕਿੱਕਰ 'ਚ ਵੱਜੀ ਆ।
ਮੁੰਡੇ 'ਚ।
ਸੀਐਮ ਮਾਨ ਦੇ ਵੱਲੋਂ ਪੰਜ ਲੱਖ ਰੁਪਏ ਦੇ ਮੁਆਵਜ਼ੇ ਦਾ ਅੱਜ ਐਲਾਨ ਕੀਤਾ ਗਿਆ। ਪਾਕਿਸਤਾਨੀ ਡਰੋਨ ਹਮਲੇ ਦੇ ਵਿੱਚ ਸੁਖਵਿੰਦਰ ਕੌਰ ਦੀ ਮੌਤ ਹੋ ਗਈ ਸੀ। ਗੰਭੀਰ ਹਾਲਾਤਾਂ ਦੇ ਵਿੱਚ ਉਹ ਝੁਲਸ ਗਈ ਸੀ। ਪਾਕਿਸਤਾਨ ਡਰੋਨ ਹਮਲੇ ਕਰਕੇ ਸੁਖਵਿੰਦਰ ਕੌਰ ਦੀ ਮੌਤ ਹੋਈ ਹੈ। ਮੰਗਲਵਾਰ ਸਵੇਰੇ ਸੁਖਵਿੰਦਰ ਕੌਰ ਦਾ ਦੇਹਾਂਤ ਹੋ ਗਿਆ। ਪੀੜਿਤ ਪਰਿਵਾਰ ਨੂੰ ਪੰਜ ਲੱਖ ਰੁਪਏ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਹੈ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਬਾਈਪਾਸ ਦੇ ਨੇੜੇ ਰਾਵੀ ਹੋਟਲ ਦੇ ਸਾਹਮਣੇ ਸਕੂਟਰੀ ਤੇ ਸਵਾਰ ਪਤੀ ਪਤਨੀ ਨੂੰ ਅਚਾਨਕ ਤੇਜ਼ ਰਫ਼ਤਾਰ ਕਾਲੇ ਰੰਗ ਦੀ ਸਕਾਰਪੀਓ ਨੇ ਟੱਕਰ ਮਾਰ ਦਿੱਤੀ, ਜਿਸ ਕਰਕੇ ਪਤੀ ਪਤਨੀ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਮੁਤਾਬਕ ਇਹ ਗੱਲ ਸਾਹਮਣੇ ਆਈ ਹੈ ਕਿ ਦੋਨੇ ਪਤੀ ਪਤਨੀ ਆਪਣੀ ਬੇਟੀ ਨੂੰ ਮਿਲ ਕੇ ਵਾਪਸ ਆ ਰਹੇ ਸੀ। ਆਪਣੀ ਸਕੂਟਰੀ ਤੇ ਸਵਾਰ ਹੋ ਕੇ ਕਿਸੇ ਹੋਰ ਰਿਸ਼ਤੇਦਾਰ ਦੇ ਕੋਲ ਉਹ ਜਾ ਰਹੇ ਸੀ ਤੇ ਜਦ ਉਹ ਦੀਨਾਨਗਰ ਬਾਈਪਾਸ ਰਾਵੀ ਹੋਟਲ ਦੇ ਸਾਹਮਣੇ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਪਿੰਡ ਕੋਠੇ ਲੋਹਗੜ੍ਹ ਨੂੰ ਜਾਂਦੀ ਸੜਕ ਨੂੰ ਕ੍ਰਾਸ ਕਰਨਾ ਸੀ, ਪਰ ਤੇਜ਼ ਰਫ਼ਤਾਰ ਸਕਾਰਪੀਓ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਇਹ ਹਾਦਸਾ ਵਾਪਰ ਗਿਆ। ਪੁਲਿਸ ਦੇ ਕੋਲ ਪੂਰਾ ਮਾਮਲਾ ਪਹੁੰਚ ਚੁੱਕਾ ਹੈ।
ਇਹ ਅ, ਰਾਵੀ ਪੈਲੇਸ ਦੇ ਲਾਗੇ ਥਾਣਾ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਐਕਸੀਡੈਂਟ ਵਾਪਰਿਆ ਵਾ, ਜਿਸ ਦੇ ਵਿੱਚ ਇੱਕ ਹਸਬੈਂਡ ਵਾਈਫ ਹੈਗੇ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ। ਸਕੂਟੀ ਤੇ ਆ ਰਹੇ ਸੀਗੇ, ਜਿਨ੍ਹਾਂ ਦਾ ਨਾਮ ਕਰਤਾਰ ਚੰਦ ਸਨ of Datto Ram ਤੇ ਉਹਨਾਂ ਦੀ ਪਤਨੀ ਦਾ ਨਾਮ ਸ਼ਾਂਤੀ ਦੇਵੀ ਸੀਗਾ। ਇਹ ਪਿੰਡ ਰਾਵਲ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਇੱਕ ਸਕਾਰਪੀਓ ਗੱਡੀ ਅ, ਜਿਹੜਾ ਪੀਬੀ ਸਤੱਤਰ ਏ ਸੱਤ ਨੌਂ ਅੱਠ ਨੌਂ ਦੇ ਨਾਲ ਹੋਇਆ ਵਾ। ਮੌਕੇ ਤੋਂ ਡਰਾਈਵਰ ਭੱਜ ਗਏ ਨੇ, ਬਾਕੀ ਗੱਡੀ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਿੱਦਾਂ ਦੇ ਬਿਆਨ ਦਿੱਤੇ ਜਾਣਗੇ ਵੈਸੇ ਤਫਤੀਸ਼ ਅਮਲ 'ਚ ਲਿਆਂਦੇ ਜਾਣਗੇ।
ਸਰ, ਕਿੰਨੀ ਕੁ ਉਮਰ ਦੇ ਸੀਗੇ?
ਮੋਸਟਲੀ ਦੋਵੇਂ ਸੱਤਰ ਪਲੱਸ ਸੀਗੇ।
ਗੱਡੀ ਕਿਹੜੀ ਸਾਈਡ ਤੋਂ ਸਰ ਆ ਰਹੀ ਸੀ?
ਆ ਇਹ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀਗੀ, ਪਠਾਨਕੋਟ ਜਾ ਰਹੀ ਸੀ।
ਅੰਮ੍ਰਿਤਸਰ 'ਚ ਬੀਆਰਟੀਐਸ ਦੇ ਇੱਕ ਮੁਲਾਜ਼ਮ ਦੀ ਸ਼ਰਮਨਾਕ ਹਰਕਤ ਸਾਹਮਣੇ ਆਈ ਹੈ। ਬਜ਼ੁਰਗ ਦੇ ਕੋਲੋਂ ਬੀਆਰਟੀਐਸ ਦੇ ਮੁਲਾਜ਼ਮ ਨੇ ਪੱਗ ਲਵਾ ਕੇ ਸਫਾਈ ਕਰਵਾਈ ਹੈ। ਬਿਮਾਰ ਹਾਲਤ ਦੇ ਵਿੱਚ ਬਜ਼ੁਰਗ ਦਾ ਪੇਸ਼ਾਬ ਆਪਣੇ ਕੱਪੜਿਆਂ ਦੇ ਵਿੱਚ ਹੀ ਨਿਕਲ ਗਿਆ ਸੀ ਤੇ ਬੀਆਰਟੀਐਸ ਦੇ ਮੁਲਾਜ਼ਮ ਨੇ ਉਸ ਦੀ ਪੱਗ ਲਵਾ ਕੇ ਪੂਰੀ ਸਫਾਈ ਕਰਵਾਈ। ਬਜ਼ੁਰਗ ਆਪਣੀ ਪੱਗ ਦੇ ਨਾਲ ਸਫਾਈ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਦੇ ਸਮਾਜ ਸੇਵੀ ਪਵਨ ਸ਼ਰਮਾ ਨੇ ਕਿਹਾ ਕਿ ਬਹੁਤ ਹੀ ਸ਼ਰਮਨਾਕ ਹਰਕਤ ਕੀਤੀ ਗਈ ਹੈ, ਜੋ ਕਿ ਵੀਡੀਓ ਵੀ ਸਾਹਮਣੇ ਆਇਆ ਹੈ। ਇਸ ਵੀਡੀਓ ਨੂੰ ਦੇਖ ਕੇ ਮਨ ਦੁਖੀ ਹੋਇਆ ਹੈ ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਜਿਸ ਵਿਅਕਤੀ ਨੇ ਬਜ਼ੁਰਗ ਦੇ ਨਾਲ ਇਹ ਹਰਕਤ ਕੀਤੀ ਹੈ, ਉਸ ਨੂੰ ਉਸ ਦੀ ਗਲਤੀ ਦਾ ਅਹਿਸਾਸ ਕਰਵਾਉਣਾ ਬਹੁਤ ਜ਼ਰੂਰੀ ਹੈ। ਉਸ ਨੂੰ ਡਿਊਟੀ ਤੋਂ ਕੱਢ ਦੇਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਇਹੋ ਜਿਹੀ ਹਰਕਤ ਉਹ ਨਾ ਕਰ ਸਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਨਜ਼ਦੀਕ ਪਿੰਡ ਨਾਸਰਕੇ ਵਿਖੇ ਪੰਚਾਇਤ ਚੋਣਾਂ ਦੌਰਾਨ ਰੰਜਿਸ਼ ਦੇ ਚੱਲਦਿਆਂ ਤੇ ਹੁਣ ਬਲੈਕਆਊਟ ਵਾਲੀ ਰਾਤ ਨੂੰ ਬਿਜਲੀ ਦੇ ਬਲਬ ਬੰਦ ਕਰਨ ਤੋਂ ਨੂੰ ਲੈ ਕੇ ਦੋਨਾਂ ਵਿੱਚ ਤਕਰਾਰ ਹੋ ਗਈ। ਇਸੇ ਦੌਰਾਨ ਪਿੰਡ ਦੇ ਮੌਜੂਦਾ ਸਰਪੰਚ ਨੂੰ ਪਿੰਡ ਦੇ ਹੀ ਕੁਝ ਲੋਕਾਂ ਦੇ ਵੱਲੋਂ ਆਪਣੇ ਲਾਇਸੈਂਸੀ ਪਿਸਤੌਲ ਦੇ ਨਾਲ ਸਿੱਧੀਆਂ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨਾਲ ਸਰਪੰਚ ਸ਼ਮਸ਼ੇਰ ਸਿੰਘ ਦੀ ਪਿੱਠ ਦੇ ਵਿੱਚ ਗੋਲੀ ਲੱਗੀ ਤੇ ਉਸ ਦੇ ਸਾਥੀ ਸੋਨੂ ਦੇ ਗਲੇ ਦੇ ਨਜ਼ਦੀਕੋਂ ਗੋਲੀ ਲੰਘ ਗਈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਪ੍ਰਾਈਵੇਟ ਹਸਪੀਟਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਸਰਪੰਚ ਨੇ ਪੂਰੀ ਕਹਾਣੀ ਦੱਸੀ ਕਿਸ ਤਰੀਕੇ ਦੇ ਨਾਲ ਇਹ ਰੰਜਿਸ਼ ਅੱਗੇ ਵਧੀ ਹੈ।
ਸਾਡੇ ਲਾਗੇ ਨਜ਼ਦੀਕੀ ਰਣਦੀਪ ਸਿੰਘ ਰੀਤੀ ਰਹਿੰਦਾ ਵਾ, ਉਹ ਮੈਂਬਰ ਖਲੋਤਾ ਹੋਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ 'ਚ ਅਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਅਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਮੈਂ ਸਰਪੰਚ ਬਣ ਗਿਆ, ਮੌਜੂਦਾ ਸਰਪੰਚ ਹਾਂ ਹੁਣ ਇਸ ਟਾਈਮ 'ਤੇ, ਅਤੇ ਉਹਦੀ ਮੇਰੇ ਨਾਲ ਰੰਜਿਸ਼ ਵੱਧ ਗਈ ਕਿ ਉਹ ਮੈਨੂੰ ਆਉਂਦੇ ਜਾਂਦਿਆਂ ਜਦੋਂ ਮੰਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ, ਉਹਨੇ ਕੋਈ ਨਾ ਕੋਈ ਰੋ ਵਾਧਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ, ਅਤੇ ਕਰਦਿਆਂ ਕਰਦਿਆਂ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੇਰੇ 'ਤੇ ਸਿੱਧੇ ਫਾਇਰ ਮਾਰ। ਇਹ ਕੱਲ੍ਹ ਸਵਾ ਅੱਠ ਵਜੇ ਦੀ ਗੱਲ ਆ ਸ਼ਾਮ ਦੀ। ਉਹਨੇ ਉਹਦੇ ਨਾਲ ਥੋੜ੍ਹਾ ਜਿਹਾ ਗਾਲ ਮੰਦਾ ਹੋਇਆ, ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਅਤੇ ਅੱਗੇ ਗਾਲਾਂ ਕੱਢੀਆਂ ਅਤੇ ਫਿਰ ਉਹਨੇ ਮੈਂ ਗੈਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ, ਉਹ ਆਪਣੇ ਗੇਟ ਦੇ ਅੱਗੇ ਖਲੋਤਾ ਹੋਇਆ ਸੀ। ਉਹਨੇ ਗੇਟ ਦੇ ਅੱਗੇ ਖਲੋ ਕੇ ਅਤੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ, ਫਿਰ ਸਾਡੇ 'ਤੇ ਸਿੱਧੀਆਂ ਗੋਲੀਆਂ ਚਲਾ।
ਪਠਾਨਕੋਟ ਡਲਹੌਜੀ ਰਾਸ਼ਟਰੀ ਰਾਜਮਾਰਗ ਦੇ ਦੁਨੇਰਾ ਪਿੰਡ ਦੇ ਨੇੜੇ ਇੱਕ ਹਾਦਸਾ ਵਾਪਰਿਆ, ਜਦੋਂ ਇੱਕ ਜੋੜਾ ਦਵਾਈ ਲੈਣ ਦੇ ਲਈ ਦੁਨੇਰਾ ਤੋਂ ਪਠਾਨਕੋਟ ਜਾ ਰਿਹਾ ਸੀ ਤੇ ਜਿਵੇਂ ਹੀ ਉਹ ਦੁਨੇਰਾ ਪਿੰਡ ਦੇ ਪਠਾਨਕੋਟ ਡਲਹੌਜੀ ਰਾਸ਼ਟਰੀ ਰਾਜਮਾਰਗ ਤੇ ਪਹੁੰਚੇ ਤਾਂ ਪਿੱਛੋਂ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਉਹ ਸੜਕ ਤੇ ਡਿੱਗ ਪਏ ਤੇ ਘਸੀਟੇ ਗਏ, ਜਿਸ ਕਰਕੇ ਔਰਤ ਦੀ ਮੌਕੇ ਤੇ ਮੌਤ ਹੋ ਗਈ ਹੈ। ਉਸ ਦਾ ਪਤੀ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਐਂਬੂਲੈਂਸ ਰਾਹੀਂ ਪਠਾਨਕੋਟ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਇਲਾਜ ਦੌਰਾਨ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਜੋੜੇ ਦੀਆਂ ਲਾਸ਼ਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੋਗਾ ਦੇ ਪੌਸ਼ ਇਲਾਕੇ ਸ਼ਾਂਤੀ ਨਗਰ ਦੇ ਵਿੱਚ ਚਰਮ ਚਰਮਤ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਆਪਣੀ ਲਾਇਸੈਂਸੀ ਬੰਦੂਕ ਦੇ ਨਾਲ ਆਪਣੀ ਪਤਨੀ ਮਨਦੀਪ ਕੌਰ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਘਟਨਾ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਮੋਗਾ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ, ਜਾਂਚ ਸ਼ੁਰੂ ਕੀਤੀ ਹੈ। ਮ੍ਰਿਤਕ ਹਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦਾ ਵਿਆਹ ਲਗਭਗ ਪੱਚੀ ਸਾਲ ਪਹਿਲਾਂ ਹੋਇਆ ਸੀ ਤੇ ਉਹਨਾਂ ਦੇ ਤਿੰਨ ਬੱਚੇ ਵੀ ਨੇ। ਇੱਕ ਦਾ ਵਿਆਹ ਹੋ ਚੁੱਕਾ ਹੈ, ਦੋ ਪੜ੍ਹਾਈ ਦੇ ਲਈ ਦੇਸ਼ ਤੋਂ ਬਾਹਰ ਰਹਿੰਦੇ ਨੇ ਤੇ ਅਚਾਨਕ ਰਾਤ ਦੇ ਵੇਲੇ ਇਹ ਸ਼ਰਾਬ ਪੀ ਕੇ ਵਿਅਕਤੀ ਘਰ ਆਇਆ ਸੀ ਤੇ ਘਰ ਤੋਂ ਘਰੇ ਪਹੁੰਚਣ ਤੋਂ ਬਾਅਦ ਪਤਨੀ ਦੇ ਨਾਲ ਇਸ ਨੇ ਬਹਿਸ ਸ਼ੁਰੂ ਕਰ ਦਿੱਤੀ। ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਸੀ। ਪੁਲਿਸ ਰਾਤ ਦੇ ਵੇਲੇ ਘਰ ਪਹੁੰਚੀ ਤੇ ਵਿਅਕਤੀ ਨੂੰ ਸਮਝਾ ਕੇ ਵਾਪਸ ਪੁਲਿਸ ਸਟੇਸ਼ਨ ਆ ਗਈ ਤੇ ਉਸ ਦੇ ਕੋਲੋਂ ਪਿਸਤੌਲ ਸੀਗੀ, ਇਹ ਪੁਲਿਸ ਨੂੰ ਵੀ ਪਤਾ ਸੀ, ਪਰ ਜੇਕਰ ਪੁਲਿਸ ਉਸ ਦੇ ਕੋਲੋਂ ਪਿਸਤੌਲ ਖੋਹ ਲੈਂਦੀ ਤਾਂ ਇਹ ਘਟਨਾ ਨਾ ਵਾਪਰਦੀ।
ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਡਰੋਨ ਉਡਾਉਣ ਤੇ ਆਤਿਸ਼ਬਾਜ਼ੀ ਕਰਨ ਤੇ ਪਾਬੰਦੀ ਲਗਾਈ ਗਈ ਹੈ, ਪਰ ਕਈ ਲੋਕ ਦਿਨਾਂ ਕਈ ਲੋਕ ਪਾਬੰਦੀਆਂ ਤੋਂ ਬਾਵਜੂਦ ਸ਼ਰੇਆਮ ਇਸ ਦੀ ਉਲੰਘਣਾ ਕਰ ਰਹੇ ਨੇ। ਅਜਿਹਾ ਇੱਕ ਮਾਮਲਾ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਤੋਂ ਸਾਹਮਣੇ ਆਇਆ, ਜਿੱਥੇ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਜਿਸ ਦਾ ਵਿਆਹ ਸੀ, ਵਿਆਹ ਵਾਲੇ ਦਿਨ ਰਾਤ ਵੇਲੇ ਆਤਿਸ਼ਬਾਜ਼ੀ ਕੀਤੀ ਗਈ, ਪਟਾਕੇ ਚਲਾਏ ਗਏ। ਜਦੋਂ ਇਸ ਘਟਨਾ ਦਾ ਪਤਾ ਚੱਲਿਆ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੀ ਪੁਲਿਸ ਨੇ ਇਸ ਖਿਲਾਫ ਕਾਰਵਾਈ ਕੀਤੀ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਅੱਗੇ ਇਸ ਦੇ ਉੱਪਰ ਐਕਸ਼ਨ ਲਿਆ ਜਾਵੇਗਾ। ਮੋਗਾ ਪੁਲਿਸ ਨੇ ਅੱਜ ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਦੇ ਹੱਲ ਕਰਨ ਦੇ ਲਈ ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਇਆ। ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਦਾ ਹੱਲ ਹੋ ਸਕੇ ਇਸ ਕਰਕੇ ਐਕਸ਼ਨ ਪੁਲਿਸ ਦੇ ਵੱਲੋਂ ਲਿੱਤਾ ਗਿਆ ਤੇ ਹੁਣ ਦੁਕਾਨਦਾਰਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਉਹ ਇਸ ਤਰੀਕੇ ਦੇ ਨਾਜਾਇਜ਼ ਕਬਜ਼ੇ ਆਪਣੀ ਦੁਕਾਨ ਦੇ ਸਾਹਮਣੇ ਨਹੀਂ ਕਰ ਸਕਦੇ, ਕਿਉਂਕਿ ਇਸ ਤਰੀਕੇ ਦੇ ਨਾਲ ਟ੍ਰੈਫਿਕ ਵੱਧ ਜਾਂਦਾ ਹੈ। ਯੁੱਧ ਨਸ਼ਿਆਂ ਵਿਰੁੱਧ ਜੰਗ ਤਹਿਤ ਮਾਨਸਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸੀਆਈਏ ਇੰਚਾਰਜ ਬਲਕੌਰ ਸਿੰਘ ਦੀ ਟੀਮ ਨੇ ਦੋ ਨੌਜਵਾਨਾਂ ਨੂੰ ਦਸ ਹਜ਼ਾਰ ਤਿੰਨ ਸੌ ਵੀਹ ਟਰਾਮਾਡੋਲ ਦੀਆਂ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ। ਦੋਵੇਂ ਨੌਜਵਾਨ ਨਸ਼ੀਲੀਆਂ ਗੋਲੀਆਂ ਸਕੂਟਰ ਦੇ ਵਿੱਚ ਲੁਕੋ ਕੇ ਅੱਗੇ ਜਾ ਰਹੇ ਸੀ। ਪੁਲਿਸ ਨੇ ਆਰੋਪੀਆਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਘਰ ਦੇ ਵਿੱਚ ਸੀਵਰੇਜ ਦੀ ਸਫਾਈ ਦੌਰਾਨ ਭਿਆਨਕ ਹਾਦਸਾ ਵਾਪਰ ਗਿਆ। ਗੈਸ ਚੜਨ ਕਰਕੇ ਦੋ ਮਜ਼ਦੂਰ ਸਮੇਤ ਉਹਨਾਂ ਨੂੰ ਬਚਾਉਣ ਗਿਆ ਵਿਅਕਤੀ ਵੀ ਸੀਵਰੇਜ ਦੇ ਵਿੱਚ ਡਿੱਗ ਗਿਆ, ਜਿਸ ਦੇ ਚੱਲਦੇ ਬਾਈ ਸਾਲਾ ਵਿਅਕਤੀ ਦੀ ਮੌਤ ਹੋ ਗਈ ਹੈ, ਜਦਕਿ ਦੋ ਹੋਰ ਵਿਅਕਤੀ ਹੋਸ਼ ਦੇ ਵਿੱਚ ਆਏ। ਇਹ ਮਾਮਲਾ ਨਾਕਾ ਨੰਬਰ ਛੇ ਦੇ ਨਜ਼ਦੀਕ ਵਾਪਰਿਆ, ਜਿਸ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਹਾਲ ਹੀ ਦੇ ਵਿੱਚ ਦਿੱਲੀ ਦੇ ਵਿੱਚ ਹੋਏ ਫੈਸ਼ਨ ਸ਼ੋਅ ਦੇ ਵਿੱਚ ਮੋਗਾ ਦੀ ਵੇਨਿਕਾ ਗੋਇਲ ਨੇ ਆਪਣਾ ਨਾਮ ਦਰਜ ਕਰਵਾਇਆ। ਵੇਨਿਕਾ ਗੋਇਲ ਨੇ ਦੇਸ਼ ਭਰ ਤੋਂ ਆਈਆਂ ਦੋ ਸੌ ਔਰਤਾਂ ਦੇ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਤੇ ਮੋਗਾ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਵੇਨਿਕਾ ਗੋਇਲ ਹੁਣ ਅੰਤਰਰਾਸ਼ਟਰੀ ਮੁਕਾਬਲੇ ਦੇ ਵਿੱਚ ਅੱਗੇ ਹਿੱਸਾ ਲੈਣ ਦੇ ਲਈ ਤਿਆਰ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸੇ ਤਰੀਕੇ ਦੇ ਨਾਲ ਮਹਿਲਾਵਾਂ ਦਾ ਮਨੋਬਲ ਵੀ ਉੱਚਾ ਕਰਦੇ ਰਹਿਣਗੇ। ਮੋਗਾ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ। ਦੱਸਿਆ ਜਾ ਰਿਹਾ ਹੈ ਕਿ ਨਸ਼ੇ ਨਾ ਮਿਲਣ ਕਰਕੇ ਪਰੇਸ਼ਾਨ ਇੱਕ ਨੌਜਵਾਨ ਨੇ ਆਪਣੇ ਆਪ ਤੇ ਤੇਲ ਪਾ ਕੇ ਅੱਗ ਲਗਾ ਲਈ। ਅੱਗ ਇੰਨੀ ਭਿਆਨਕ ਸੀ ਕਿ ਨੌਜਵਾਨ ਪੂਰੀ ਤਰੀਕੇ ਦੇ ਨਾਲ ਸੜ ਗਿਆ। ਸੂਚਨਾ ਮਿਲਦੇ ਹੀ ਸਮਾਜ ਸੇਵਾ ਸੁਸਾਇਟੀ ਦੇ ਵਰਕਰ ਮੌਕੇ ਤੇ ਪਹੁੰਚੇ ਤੇ ਨੌਜਵਾਨ ਨੂੰ ਤੁਰੰਤ ਮੋਗਾ ਦੇ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ, ਪਰ ਉਸ ਦੀ ਮੌਤ ਹੋ ਗਈ। ਅੱਗ ਕਿਉਂਕਿ ਭਿਆਨਕ ਲੱਗੀ ਹੋਈ ਸੀ। ਔਰਤ ਨੇ ਦੱਸਿਆ ਕਿ ਅੱਜ ਉਸਨੇ ਕੰਮ ਦੇ ਵਿੱਚ ਜਦੋਂ ਉਹ ਰੁਚੀ ਹੋਈ ਸੀ ਤੇ ਉਸ ਦਾ ਪਤੀ ਉਸ ਦੇ ਕੋਲ ਆਇਆ ਤੇ ਫਿਰ ਉਸ ਤੋਂ ਬਾਅਦ ਉਹ ਨਾਲ ਦੇ ਘਰ ਦੀ ਛੱਤ ਤੇ ਜਾ ਕੇ ਉਸਨੇ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਗਾ ਲਈ ਸੀ।
ਬਠਿੰਡਾ ਦੇ ਸਾਈ ਨਗਰ ਦੇ ਵਿੱਚ ਚੱਲ ਰਹੇ ਅਧਿਕਾਰਿਤ ਨਸ਼ਾ ਛੁਡਾਊ ਕੇਂਦਰ, ਜਿਸ ਦੇ ਵਿੱਚ ਲਗਭਗ ਪਿੰਡ ਤੋਂ ਅਠਾਰਾਂ ਦੇ ਕਰੀਬ ਨੌਜਵਾਨ ਨਸ਼ਾ ਛੱਡਣ ਵਾਸਤੇ ਆਏ ਹੋਏ ਸੀਗੇ। ਮੌਕੇ ਤੇ ਸਿਹਤ ਵਿਭਾਗ ਤੇ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਰੇਡ ਕੀਤੀ ਗਈ। ਨਸ਼ਾ ਛੱਡਣ ਆਏ ਨੌਜਵਾਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ ਬਠਿੰਡਾ ਵਿਖੇ ਪਹੁੰਚਾਇਆ ਗਿਆ। ਜਿਸ ਕੋਠੀ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਉਹ ਕੋਠੀ ਨਾਜਾਇਜ਼ ਦੱਸੀ ਜਾ ਰਹੀ ਹੈ। ਇਸ ਨੂੰ ਕੋਈ ਵੀ ਅਫੀਸ਼ੀਅਲ ਸਰਟੀਫਿਕੇਟ ਨਹੀਂ ਸੀ ਮਿਲਿਆ ਤੇ ਹੁਣ ਛਾਪੇਮਾਰੀ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਜੋ ਵੀ ਬੱਚੇ ਉੱਥੇ ਮੌਜੂਦ ਸੀਗੇ, ਉਹਨਾਂ ਨੂੰ ਬਾਹਰ ਕੱਢ ਕੇ ਕਿਸੇ ਹੋਰ ਸੈਂਟਰ ਭੇਜ ਦਿੱਤਾ ਗਿਆ ਹੈ। ਸੀਬੀਐਸਈ ਬੋਰਡ ਦੇ ਬਾਰ੍ਹਵੀਂ ਦੇ ਨਤੀਜੇ ਅੱਜ ਜਾਰੀ ਕੀਤੇ ਗਏ। ਸੀਬੀਐਸਈ ਬਾਰ੍ਹਵੀਂ ਦੇ ਵਿੱਚ ਅਠਾਸੀ ਦਸ਼ਮਲਵ ਤਿੰਨ ਨੌਂ ਪਰਸੈਂਟ ਵਿਦਿਆਰਥੀ ਪਾਸ ਹੋਏ ਨੇ। ਬਾਰ੍ਹਵੀਂ ਜਮਾਤ ਦੇ ਵਿੱਚ ਕੁੜੀਆਂ ਨੇ ਮੁੰਡਿਆਂ ਤੋਂ ਜ਼ਿਆਦਾ ਨੰਬਰ ਲੈ ਕੇ ਇਸ ਵਾਰ ਫੇਰ ਬਾਜ਼ੀ ਮਾਰ ਲਈ ਹੈ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੰਡੀ ਗੋਬਿੰਦਗੜ੍ਹ ਦੇ ਵਿੱਚ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖਣ ਤੇ ਨਸ਼ਾ ਖਰੀਦਾਰੀ ਦੀ ਪਛਾਣ ਕਰਨ ਦੇ ਲਈ ਨਸ਼ੇ ਨੂੰ ਠੱਲ ਪਾਉਣ ਦੇ ਮਕਸਦ ਦੇ ਨਾਲ ਸਥਾਨਕ ਪੁਲਿਸ ਦੇ ਵੱਲੋਂ ਦੋ ਮਹੱਤਵਪੂਰਨ ਥਾਵਾਂ ਢੇਹਾ ਕਲੋਨੀ ਤੇ ਸੰਤ ਨਗਰ ਇਲਾਕੇ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਗੁਰਦੀਪ ਸਿੰਘ ਤੇ ਐਸਐਚਓ ਇੰਸਪੈਕਟਰ ਮਨਪ੍ਰੀਤ ਸਿੰਘ ਦਿਆਲ ਨੇ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਨਸ਼ੇ ਤੇ ਕਾਬੂ ਪਾਉਣ ਦੇ ਲਈ ਹੁਣ ਇਹੀ ਤਰੀਕਾ ਬਚਿਆ, ਇਸ ਕਰਕੇ ਸੀਸੀਟੀਵੀ ਫੁਟੇਜ ਹੁਣ ਹਰ ਥਾਂ ਤੇ ਲਗਾਏ ਜਾਣਗੇ। ਬੀਤੀ ਰਾਤ ਚੋਰਾਂ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਤੇ ਪਿੰਡ ਕਾਲਾ ਅਫਗਾਨਾ ਵਿਖੇ ਛੇ ਦੁਕਾਨਾਂ ਨੂੰ ਨਿਸ਼ਾਨਾ ਬਣਾਉਣ ਦੇ ਸ਼ਟਰ ਤੇ ਜਿੰਦਰੇ ਤੋੜ ਕੇ ਨਕਦੀ ਲੈ ਕੇ ਫਰਾਰ ਹੁੰਦੇ ਹੋਏ ਚੋਰਾਂ ਨੂੰ ਵੇਖਿਆ ਗਿਆ ਹੈ ਤੇ ਸੀਸੀਟੀਵੀ ਦੇ ਵਿੱਚ ਤਸਵੀਰਾਂ ਵੀ ਇਹਨਾਂ ਦੇ ਰਿਕਾਰਡ ਹੋ ਗਈਆਂ ਨੇ। ਚੋਰਾਂ ਨੇ ਗਿਫਟ ਹਾਊਸ, ਮੈਡੀਕਲ ਸਟੋਰ, ਕਰਿਆਨਾ ਸਟੋਰ ਹਰ ਥਾਂ ਤੇ ਹੱਥ ਅਜ਼ਮਾਇਆ ਤੇ ਹੁਣ ਪੁਲਿਸ ਨੂੰ ਇਹ ਸੂਚਨਾ ਦਿੱਤੀ ਗਈ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਦੇ ਵੱਲੋਂ।
ਹਲੇ ਇਸ ਤਰ੍ਹਾਂ ਵੀ ਸਾਨੂੰ ਪੰਜ ਕੁ ਵਜੇ ਫੋਨ ਗਿਆ ਘਰੇ ਆ ਜੀ, ਅਸੀਂ ਉੱਠੇ ਹੀ ਸਾਂ ਤੇ ਸਾਨੂੰ ਕਹਿੰਦੇ ਬਲਸਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟੇ ਨੇ। ਅਸੀਂ ਜਦੋਂ ਆ ਕੇ ਵੇਖਿਆ ਸ਼ਟਰ ਜਿਹੜਾ ਟੁੱਟਾ ਸੀ, ਆਪਣਾ ਆਪਣੇ ਕੈਮਰੇ ਚੈੱਕ ਕੀਤੇ। ਕੈਮਰਿਆਂ ਦੇ ਵਿੱਚ ਜਿਹੜੇ ਸੀ ਦੋ ਜਣੇ ਜਿਹੜੇ ਸ਼ਟਰ ਨੂੰ ਤੋੜ ਰਹੇ ਸੀ। ਤੋੜਨ ਤੋਂ ਬਾਅਦ ਉਹਨੇ ਜਦੋਂ ਅੰਦਰ ਸਾਡੇ ਜਿਹੜੇ ਸ਼ੀਸ਼ਾ ਲੱਗਾ ਸੀ, ਉਹ ਸ਼ੀਸ਼ਾ ਜਿਹੜਾ ਸੀ ਉਹ ਉਹ ਲੌਕ ਸੀ, ਉਹ ਲੌਕ ਨਾ ਖੁੱਲਣ ਕਰਕੇ ਉਹਨਾਂ ਕੋਲ ਅੰਦਰ ਨਹੀਂ ਵੜਿਆ ਗਿਆ। ਉਹ ਤਕਰੀਬਨ ਤਿੰਨ ਵੱਜ ਕੇ ਪੰਜ ਮਿੰਟ ਤੇ ਆਏ ਆ, ਦਸ ਮਿੰਟ ਤੇ ਉਹ ਘੁਲਦੇ ਰਹੇ ਨੇ ਤੇ ਮਹਾਰਾਜ ਕਿਰਪਾ ਕੀ ਕੋਈ ਨੁਕਸਾਨ ਨਹੀਂ ਹੋਇਆ। ਇਹ ਆ ਵੀ ਸ਼ਟਰ ਟੁੱਟਾ ਤੇ ਅੰਦਰ ਨਹੀਂ ਉਹਨਾਂ ਕੋਲ ਜਾ ਹੋਇਆ। ਜੇ ਕੋਈ ਅੰਦਰ ਚਲ ਜਾਂਦੇ ਫਿਰ ਉਹਨਾਂ ਜਿਹੜੀ ਨੀਤ ਨਾਲ ਇਹ ਨੁਕਸਾਨ ਜ਼ਿਆਦਾ ਹੀ ਕਰਨਾ ਸੀ ਇਹਨਾਂ।
ਮੋਗਾ ਪੁਲਿਸ ਨੇ ਗੈਰ ਕਾਨੂੰਨੀ ਹਥਿਆਰਾਂ ਖਿਲਾਫ ਮੁਹਿੰਮ ਚਲਾਈ, ਜਿਸ ਦੇ ਵਿੱਚ ਵੱਡੀ ਸਫਲਤਾ ਹਾਸਿਲ ਹੋਈ ਹੈ। ਇੱਕ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਗੀਤਾ ਭਵਨ ਨੇੜੇ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੇ ਕੋਲੋਂ ਬੱਤੀ ਬੋਰ ਇਟਲੀ ਦੀ ਬਣੀ ਪਿਸਤੌਲ ਤੇ ਸੱਤ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਇਸ ਮਾਮਲੇ ਦੇ ਵਿੱਚ ਇੱਕ ਹੋਰ ਵਿਅਕਤੀ ਦੀ ਭਾਲ ਹਲੇ ਵੀ ਜਾਰੀ ਹੈ। ਪਹਿਲਗਾਮ ਹਮਲੇ ਤੋਂ ਬਾਅਦ ਤਿੰਨ ਅੱਤਵਾਦੀਆਂ ਦੇ ਪੋਸਟਰ ਜਾਰੀ ਕੀਤੇ ਗਏ। ਜਾਂਚ ਏਜੰਸੀਆਂ ਨੇ ਅੱਤਵਾਦੀਆਂ ਦੇ ਪੋਸਟਰ ਜਾਰੀ ਕੀਤੇ ਨੇ। ਅੱਤਵਾਦੀਆਂ ਤੇ ਵੀਹ ਲੱਖ ਰੁਪਏ ਦਾ ਇਨਾਮ ਐਲਾਨਿਆ ਗਿਆ ਹੈ। ਸ਼ੋਪੀਆਂ ਦੇ ਵਿੱਚ ਜਨਤਕ ਥਾਵਾਂ ਤੇ ਇਹ ਪੋਸਟਰ ਲਗਾਏ ਗਏ ਨੇ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State punjab ਹਰਿਆਣਾ ਹਿਮਾਚਲ। ਧੰਨਵਾਦ।